ਕਹਿੰਦੇ ਇਨਸਾਨ ਜਿਵੇਂ ਦਾ ਸੋਚਦਾ ਨਾ, ਉਹ ਉਵੇਂ ਦਾ ਹੀ ਬਣ ਜਾਂਦਾ ਵਾ। ਜਦੋਂ ਹੀ ਤੁਸੀਂ ਸੋਚਣਾ ਬੰਦ ਕੀਤਾ ਤਾਂ ਇਹ ਕਰੋੜ ਰੁਪਏ ਪਿੱਛੇ ਜਾਣਾ ਸ਼ੁਰੂ ਹੋ ਗਿਆ। ਮੈਨੂੰ ਨਹੀਂ ਲੱਗਦਾ ਹੈਗਾ ਮੈਂ ਕਰੋੜਪਤੀ ਬਣੂੰਗਾ। ਤੁਸੀਂ ਸੋਚਣਾ ਬੰਦ ਕਰ ਦਿੰਦੇ ਜੀ। ਸਿਰਫ 5 ਦਿਨ ਹੀ ਸੋਚਣਾ ਸੀ ਹੋਰ। ਆਪਣੇ ਫੋਨ ਦੇ ਉੱਤੇ ਵਾਲਪੇਪਰ ਲਗਾਓ, ਆਪਣੇ ਘਰ ਦੀ ਦੀਵਾਰ ਦੇ ਉੱਤੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਮੈਂ ਹਾਜ਼ਰ ਹਾਂ ਤੁਹਾਡੇ ਸਾਰਿਆਂ ਵਾਸਤੇ ਇੱਕ motivational video ਲੈ ਕੇ ਜੀ। ਅਗਰ ਤੁਸੀਂ ਮੇਰੀ ਇਹ ਵੀਡੀਓ ਦੇਖ ਲੈਂਦੇ ਹੋ ਨਾ, ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਤੁਸੀਂ ਅੱਗੇ ਵਧ ਜਾਓਗੇ। ਸੋ ਜਿਹੜਾ ਸਾਡਾ ਅੱਜ ਦੀ ਵੀਡੀਓ ਦਾ ਟੌਪਿਕ ਆ, ਸਾਡੀ ਅੱਜ ਦੀ ਵੀਡੀਓ ਦਾ ਟੌਪਿਕ ਹੈਗਾ ਕਿ ਜਿਹੜਾ ਸਾਡਾ ਦਿਮਾਗ ਆ, ਇਹ ਇੱਕ ਚੁੰਬਕ ਦੀ ਤਰ੍ਹਾਂ ਕੰਮ ਕਰਦਾ। ਹਾਂਜੀ, ਵਾਕਈ ਇਹ ਸੱਚੀ ਗੱਲ ਆ ਕਿ ਜਿਹੜਾ ਸਾਡਾ ਦਿਮਾਗ ਆ, ਇਹ ਇੱਕ ਚੁੰਬਕ ਦੀ ਤਰ੍ਹਾਂ ਕੰਮ ਕਰਦਾ। ਕਦੇ ਤੁਸੀਂ ਨਾ ਇਹ ਚੀਜ਼ ਸੋਚ ਕੇ ਦੇਖਿਓ, ਜੋ ਵੀ ਚੀਜ਼ ਤੁਸੀਂ ਚਾਹੁੰਦੇ ਹੋ ਵੀ ਮੈਨੂੰ ਇਹ ਚੀਜ਼ ਮਿਲ ਜੇ, ਤਾਂ ਤੁਹਾਨੂੰ ਉਹ ਚੀਜ਼ 101% ਮਿਲੇਗੀ ਹੀ ਮਿਲੇਗੀ। ਜੋ ਵੀ ਤੁਸੀਂ ਚਾਹੁੰਦੇ ਹੋ ਆਪਣੀ ਜ਼ਿੰਦਗੀ ਦੇ ਵਿੱਚ, ਤੁਸੀਂ ਬਣਨਾ ਚਾਹੁੰਦੇ ਹੋ ਵੀ ਯਾਰ ਮੈਂ ਇਵੇਂ ਦਾ ਬਣਨਾ ਚਾਹੁੰਦਾ, ਤਾਂ ਤੁਸੀਂ ਵਾਕਈ ਉੱਦਾਂ ਦੇ ਬਣ ਜਾਓਗੇ। ਕਿਉਂਕਿ ਜਿਹੜਾ ਸਾਡਾ ਦਿਮਾਗ ਆ ਨਾ, ਇਹ ਇੱਕ ਚੁੰਬਕ ਦੀ ਤਰ੍ਹਾਂ ਕੰਮ ਕਰਦਾ। ਅਗਰ ਜੇ ਦੇਖਿਆ ਜਾਵੇ, ਕਹਿੰਦੇ ਵੀ ਸਾਰਿਆਂ ਨਾਲੋਂ ਪਾਵਰਫੁਲ ਪੂਰੀ ਦੁਨੀਆ ਦੇ ਵਿੱਚ ਕਿਹੜੀ ਚੀਜ਼ ਆ, ਉਹ ਹੈਗੀ ਆ ਦਿਮਾਗ। ਕਿਉਂਕਿ ਦਿਮਾਗ ਆ ਜਿਹੜਾ ਸਾਡਾ, ਇਹ ਇੱਕ ਇਹੋ ਜਿਹੀ ਚੀਜ਼ ਆ ਨਾ, ਇਹਨੂੰ ਜਿੱਥੇ ਮਰਜ਼ੀ ਬੈਠੇ ਤੁਸੀਂ, ਜੇ ਕਿਤੇ ਵੀ ਬੈਠੇ ਹੋ ਤੁਸੀਂ, ਇਹਨੂੰ ਬੈਠੇ ਬਿਠਾਏ ਜਿੱਥੇ ਤੁਹਾਡਾ ਦਿਲ ਕਰਦਾ ਇਹਨੂੰ ਉੱਥੇ ਲੈ ਜਾਓ। ਅਮਰੀਕਾ ਲੈ ਜਾਓ, ਕੈਨੇਡਾ ਲੈ ਜਾਓ, ਜਿੱਥੇ ਮਰਜ਼ੀ ਲੈ ਜਾਓ, ਜਿੱਥੇ ਤੁਹਾਡਾ ਦਿਲ ਕਰਦਾ ਵਾ। ਕਿਉਂਕਿ ਦੇਖੋ, ਜੋ ਤੁਸੀਂ ਅੱਜ ਤੋਂ 10 ਸਾਲ ਪਹਿਲਾਂ ਤੁਸੀਂ ਚੀਜ਼ ਦੇਖੀ ਸੀ ਨਾ, ਤੁਸੀਂ ਉਹ ਯਾਦ ਕਰ ਲਓ, ਤੁਹਾਨੂੰ ਆਟੋਮੈਟਿਕਲੀ ਉਹ ਚੀਜ਼ ਪੂਰੀ ਸੀਨ, ਪੂਰੀ ਫਿਲਮ ਵਾਈਜ਼ ਉਹ ਸੀਨ ਤੁਹਾਡੇ ਦਿਮਾਗ ਦੇ ਵਿੱਚ ਆ ਜਾਏਗਾ। ਜੋ ਵੀ ਤੁਹਾਡੇ ਨਾਲ ਅੱਜ ਤੋਂ 8 ਸਾਲ ਪਹਿਲਾਂ, 10 ਸਾਲ ਪਹਿਲਾਂ, 5 ਸਾਲ ਪਹਿਲਾਂ, 4 ਮਹੀਨੇ ਪਹਿਲਾਂ ਜੋ ਵੀ ਹੋਇਆ ਸੀ, ਉਹ ਪੂਰੀ ਫਿਲਮ ਬਣ ਕੇ ਤੁਹਾਡੇ ਦਿਮਾਗ ਤੁਹਾਨੂੰ ਦਿਖਾਣੀ ਸ਼ੁਰੂ ਕਰ ਦੇਗਾ। ਕਿਉਂਕਿ ਸਾਡਾ ਦਿਮਾਗ ਆ ਜਿਹੜਾ, ਇਹ ਇੰਨਾ ਕੁ ਪਾਵਰਫੁੱਲ ਆ, ਇੰਨਾ ਕੁ ਪਾਵਰਫੁੱਲ ਆ ਨਾ, ਤੁਸੀਂ ਸੋਚ ਵੀ ਨਹੀਂ ਸਕਦੇ ਹੈਗੇ। ਜੋ ਤੁਸੀਂ ਦਿਮਾਗ ਨਾਲ ਸੋਚੋਗੇ, ਤੁਸੀਂ ਉਹ ਚੀਜ਼ ਬਣ ਜਾਓਗੇ। ਇਹ 101% ਸੱਚ ਗੱਲ ਆ। ਇਹ ਮੇਰੀ ਜ਼ਿੰਦਗੀ ਦੇ ਵਿੱਚ ਅਪਣਾਇਆ ਹੋਇਆ ਤਰੀਕਾ ਵਾ। ਕਿਉਂਕਿ ਮੈਂ ਜਿਹੜੀ ਗੱਲ ਕਰਾਂਗਾ ਨਾ ਤੁਹਾਡੇ ਨਾਲ ਮੈਂ ਉੱਦਾਂ ਦੀ ਗੱਲ ਕਰਾਂਗਾ ਜਿਹੜੀ ਮੈਂ ਆਪਣੀ ਲਾਈਫ ਦੇ ਵਿੱਚ ਮੈਂ ਦੇਖੀ ਹੋਊਗੀ, ਹੰਢਾਈ ਹੋਊਗੀ, ਜੋ ਮੇਰੇ ਨਾਲ ਬੀਤੀ ਹੋਊਗੀ। ਕਿਉਂਕਿ ਇਹ ਚੀਜ਼ ਤੋਂ ਮੈਂ ਬਹੁਤ ਜ਼ਿਆਦਾ ਪ੍ਰਭਾਵਿਤ ਹਾਂ। ਜੋ ਵੀ ਚੀਜ਼ ਮੈਂ ਸੋਚਦਾ ਵਾਂ, ਮੇਰੇ ਨਾਲ ਉਹ 101% ਹੁੰਦੀ ਹੀ ਹੁੰਦੀ ਆ। ਹਾਂ, ਇੱਕ ਗੱਲ ਜ਼ਰੂਰ, ਤੁਸੀਂ ਇਹ ਨਹੀਂ ਹੈਗਾ ਤੁਸੀਂ ਇੱਕ ਵਾਰੀ ਸੋਚ ਲਿਆ ਤਾਂ ਤੁਸੀਂ ਉੱਦਾਂ ਦੇ ਬਣ ਜਾਓਗੇ, ਨਹੀਂ। ਤੁਹਾਨੂੰ ਸੋਚਣਾ ਪਏਗਾ, ਉਸ 'ਤੇ ਤੁਹਾਨੂੰ ਕੰਮ ਕਰਨਾ ਪਏਗਾ। ਸਾਡਾ ਦਿਮਾਗ ਜਿਹੜਾ ਚੁੰਬਕ ਦੀ ਤਰ੍ਹਾਂ ਕਿਵੇਂ ਕੰਮ ਕਰਦਾ ਵਾ, ਦੇਖੋ, ਮੰਨ ਕੇ ਚੱਲੋ ਜਿੱਡੀ ਛੋਟੀ ਚੁੰਬਕ ਹੋਊਗੀ ਨਾ, ਮੰਨ ਕੇ ਚੱਲੋ ਤੁਸੀਂ ਇੱਡੀ ਕੁ ਛੋਟੀ ਚੁੰਬਕ ਲੈ ਲਈ ਆ। ਜਦੋਂ ਤੁਸੀਂ ਇੱਡੀ ਕੁ ਛੋਟੀ ਚੁੰਬਕ ਲਓਗੇ, ਉਹਦੇ ਆਲੇ ਦੁਆਲੇ ਨਾ ਤੁਸੀਂ ਜਿਹੜੇ ਲੋਹੇ ਦੇ ਕਣ ਜਿਹੇ ਹੁੰਦੇ ਨੇ, ਤੁਸੀਂ ਉਹ ਖਿਲਾਰ ਦਿਓ ਤੇ ਵਿੱਚ ਆਪਣੀ ਛੋਟੀ ਜਿਹੀ ਚੁੰਬਕ ਤੁਸੀਂ ਰੱਖ ਲਿਓ। ਜਿਹੜੇ ਚੁੰਬਕ ਦੀ ਮਾਰ ਜਿੱਥੋਂ ਤੱਕ ਹੋਊਗੀ, ਜਿੱਥੋਂ ਤੱਕ ਚੁੰਬਕ ਦੀ ਮਾਰ ਹੋਊਗੀ ਆਲੇ ਦੁਆਲੇ, ਉਹ ਲੋਹੇ ਦੇ ਜਿੰਨੇ ਵੀ ਕਣ ਜਿਹੇ ਹੋਣਗੇ ਉਹਨਾਂ ਨੂੰ ਖਿੱਚ ਲਏਗਾ ਆਪਣੇ ਵੱਲ ਤੇ ਆਪਣੇ ਨਾਲ ਚਮੇੜ ਲਏਗਾ।
ਤੇ ਜਿੰਨੀ ਵੱਡੀ ਤੁਹਾਡੀ ਚੁੰਬਕ ਹੋਏਗੀ, ਮੰਨ ਕੇ ਚੱਲੋ ਤੁਸੀਂ 2 ਕਿਲੋਮੀਟਰ ਵੱਡੀ ਤੁਸੀਂ ਚੁੰਬਕ ਲੈਂਦੀ ਉਦਾਹਰਨ ਵਜੋਂ, ਤੁਸੀਂ ਉਹਨੂੰ ਵਿਚਕਾਰ ਰੱਖ ਦਿਓ ਤੇ ਜਿਹੜੇ 2 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਜਿਹੜਾ ਲੋਹਾ ਆਉਂਦਾ ਵਾ, ਜੋ ਵੀ ਕਣਮਣ ਆਉਂਦੀ ਆ, ਉਹ ਜਿਹੜੀ 2 ਕਿਲੋਮੀਟਰ ਦੇ ਵਿਚਕਾਰ ਤੁਸੀਂ ਚੁੰਬਕ ਰੱਖੀ ਆ ਵੱਡੀ ਸਾਰੀ, ਉਹ ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਨੂੰ ਆਪਣੇ ਵੱਲ ਖਿੱਚ ਲੇਗੀ, ਆਪਣੇ ਨਾਲ ਜੋੜ ਲੇਗੀ ਉਹਨਾਂ ਨੂੰ। ਸੋ ਇਸੇ ਤਰ੍ਹਾਂ ਸਾਡਾ ਦਿਮਾਗ ਕੰਮ ਕਰਦਾ ਵਾ। ਸਾਡਾ ਦਿਮਾਗ ਤਾਂ ਚੁੰਬਕ ਨਾਲੋਂ ਬਹੁਤ ਜ਼ਿਆਦਾ ਵੱਡਾ ਵਾ, 100 ਗੁਣਾ, 200 ਗੁਣਾ, 500 ਗੁਣਾ, 1000 ਗੁਣਾ ਸਾਡਾ ਵੱਡਾ ਦਿਮਾਗ ਆ ਚੁੰਬਕ ਨਾਲੋਂ। ਜਿੱਥੇ ਤੁਸੀਂ ਦਿਮਾਗ ਨੂੰ ਰੱਖੋਗੇ, ਜੋ ਤੁਸੀਂ ਸੋਚੋਗੇ ਤੁਹਾਡੇ ਨਾਲ ਉਹੀ ਹੋਊਗਾ, ਤੁਸੀਂ ਉਵੇਂ ਦੇ ਬਣ ਜਾਓਗੇ। ਤੁਸੀਂ ਆਪਣੇ ਦਿਮਾਗ ਨੂੰ ਤੁਸੀਂ ਅੱਜ ਤੋਂ ਹੀ ਇੰਡੀਕੇਟਰ ਦੇਣਾ ਸ਼ੁਰੂ ਕਰ ਦਿਓ ਵੀ ਮੈਂ 2024 ਦੇ ਵਿੱਚ ਲੱਖਪਤੀ ਬਣਨਾ, ਮੈਂ 2024 ਦੇ ਵਿੱਚ ਕਰੋੜਪਤੀ ਬਣਨਾ, ਮੈਂ 2024 ਦੇ ਵਿੱਚ ਆਹ ਜਿਹੜਾ ਮੁਕਾਮ ਆ ਮੈਂ ਹਾਸਲ ਕਰਨਾ ਹੀ ਕਰਨਾ ਵਾ। ਮੈਂ ਤੁਹਾਨੂੰ ਗਰੰਟੀ ਦੇਤੀ, ਲਿਖ ਕੇ ਦਿੰਨਾ, 101% ਤੁਸੀਂ 2024 ਦੇ ਵਿੱਚ ਕਰੋੜਪਤੀ ਬਣ ਜਾਓਗੇ, ਤੁਸੀਂ ਲੱਖਪਤੀ ਬਣ ਜਾਓਗੇ। ਇਹ ਮੇਰਾ ਵਾਅਦਾ ਤੁਹਾਡੇ ਨਾਲ। ਤੁਸੀਂ ਇੱਕ ਵਾਰੀ ਸੋਚਣਾ ਸ਼ੁਰੂ ਤਾਂ ਕਰੋ, ਕਿਉਂਕਿ ਪਤਾ ਕੀ ਆ, ਦੇਖੋ ਜਦੋਂ ਅਸੀਂ ਚੀਜ਼ ਨਾਲ ਸੋਚਦੇ ਹਾਂ ਨਾ, ਦਿਮਾਗ ਨਾਲ ਸੋਚਦੇ ਹਾਂ, ਜਦੋਂ ਅਸੀਂ ਸੋਚਣਾ ਸ਼ੁਰੂ ਕਰ ਦਿੰਦੇ ਹਾਂ ਵੀ ਯਾਰ ਮੈਂ 2024 ਦੇ ਵਿੱਚ ਮੈਂ ਕਰੋੜਪਤੀ ਬਣਨਾ, ਤੁਹਾਡਾ ਦਿਮਾਗ ਤੁਹਾਨੂੰ ਉੱਦਾਂ ਦੇ ਆਈਡੀਆ ਦੇਣੇ ਸ਼ੁਰੂ ਕਰ ਦੇਗਾ ਵੀ ਤੂੰ 2024 ਦੇ ਵਿੱਚ ਕਰੋੜਪਤੀ ਬਣਨਾ, ਤੂੰ ਆਹ ਕੰਮ ਕਰ ਲਾ, ਤੂੰ ਇਹ ਕੰਮ ਕਰ ਲਾ, ਤੂੰ ਪੈਸੇ ਕਮਾਉਣੇ ਸ਼ੁਰੂ ਕਰ ਦੇਗਾ, ਤੂੰ ਆਹ ਨੌਕਰੀ ਛੱਡ, ਤੂੰ ਆਹ ਨੌਕਰੀ ਕਰ ਲਾ, ਤੂੰ ਪੈਸੇ ਕਮਾਉਣੇ ਸ਼ੁਰੂ ਕਰ ਲਏਗਾ। ਤੇਰੇ ਕੋਲ 2 ਘੰਟੇ ਹੈਗੇ ਨੇ, ਤੂੰ 2 ਘੰਟੇ ਦੇ ਵਿੱਚ ਪਾਰਟ ਟਾਈਮ ਕੰਮ ਕਰ ਲਾ, ਤੈਨੂੰ ਪੈਸੇ ਹੋਣਗੇ, ਉਹ ਜੋੜ ਜੋੜ ਕੇ ਵੀ ਤੂੰ ਕਰੋੜਪਤੀ ਬਣ ਸਕਦਾ ਵਾ। ਤੇ ਤੁਹਾਨੂੰ ਜਿਹੜੇ ਫੋਨ 'ਤੇ ਵੀਡੀਓ ਦੇਖਣੀ ਆ, ਉਹ ਵੀਡੀਓ ਵੀ ਤੁਹਾਨੂੰ ਇੱਦਾਂ ਦੀਆਂ ਦੇਖਣਗੀਆਂ ਵੀ 4 ਮਹੀਨੇ ਦੇ ਵਿੱਚ ਕਰੋੜਪਤੀ ਬਣੋ, 3 ਮਹੀਨੇ ਦੇ ਵਿੱਚ ਕਰੋੜਪਤੀ ਬਣੋ, ਅਮੀਰ ਕਿਵੇਂ ਬਣੀਏ। ਇੰਸਟਾਗ੍ਰਾਮ 'ਤੇ ਦੇਖੋਗੇ, ਇੰਸਟਾਗ੍ਰਾਮ 'ਤੇ ਵੀ ਇੱਦਾਂ ਦੀਆਂ ਰੀਲਾਂ ਆਉਣਗੀਆਂ, ਫੇਸਬੁੱਕ 'ਤੇ ਦੇਖੋਗੇ, ਫੇਸਬੁੱਕ 'ਤੇ ਵੀ ਇੱਦਾਂ ਦੀਆਂ ਰੀਲਾਂ ਆਉਣਗੀਆਂ। ਇਹ ਵਾਕਈ ਸੱਚੀ ਗੱਲ ਆ, 101%। ਜਿਵੇਂ ਦਾ ਤੁਸੀਂ ਸੋਚੋਗੇ ਨਾ, ਤੁਸੀਂ ਉਵੇਂ ਦੇ ਬਣ ਜਾਓਗੇ। ਸਾਡਾ ਦਿਮਾਗ ਜਿਹੜਾ ਇੱਕ ਚੁੰਬਕ ਦੀ ਤਰ੍ਹਾਂ ਕੰਮ ਕਰਦਾ ਵਾ। ਸੋ ਇਸ ਕਰਕੇ ਜੇ ਤੁਸੀਂ ਕੁਝ ਸੋਚਣਾ ਚਾਹੁੰਦੇ ਹੋ ਹੈ ਨਾ, ਤਾਂ ਤੁਸੀਂ ਵਧੀਆ ਸੋਚੋ, ਚੰਗਾ ਸੋਚੋ। ਜਿਹੜਾ ਦਿਮਾਗ ਆ, ਇਹ ਸਾਡਾ ਦਿਮਾਗ ਬਹੁਤ ਹੀ ਤਗੜਾ, ਬਹੁਤ ਹੀ ਤਗੜੀ ਪਾਵਰ ਆ ਇਹਦੇ ਅੰਦਰ, ਬਹੁਤ ਹੀ ਤਗੜੀ, ਇਹ ਬਹੁਤ ਪਾਵਰਫੁਲ ਆ, ਬਹੁਤ ਜ਼ਿਆਦਾ ਪਾਵਰਫੁਲ ਆ। ਕਿਉਂਕਿ ਜਦੋਂ ਤੁਸੀਂ ਕੋਈ ਵੀ ਕੰਮ ਕਰਨਾ ਵਾ ਨਾ, ਕੋਈ ਵੀ ਕੰਮ ਕਰਨਾ ਵਾ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਦਿਮਾਗ ਦੇ ਵਿੱਚ ਸੋਚਣਾ ਪਊਗਾ। ਤੁਸੀਂ ਖੁਦ ਸੋਚ ਲਓ, ਤੁਸੀਂ ਆਪਣੇ ਆਪ 'ਤੇ ਗੱਲ ਲਾ ਲਓ। ਅਗਰ ਤੁਸੀਂ ਕੋਈ ਕੰਮ ਕਰਨਾ ਚਾਹੁੰਦੇ ਹੋ, ਜਾਂ ਮੰਨ ਕੇ ਚੱਲੋ ਤੁਸੀਂ ਕਿਸੇ ਬੰਦੇ ਨੂੰ ਮਿਲਣ ਜਾਣਾ ਚਾਹੁੰਦੇ ਹੋ, ਜਾਂ ਕਿਸੇ ਬੰਦੇ ਨੂੰ ਤੁਸੀਂ ਮਿਲਣਾ ਚਾਹੁੰਦੇ ਹੋ, ਪਰ ਉਸ ਤੋਂ ਪਹਿਲਾਂ ਤੁਹਾਨੂੰ ਪਹਿਲਾਂ ਦਿਮਾਗ ਦੇ ਵਿੱਚ ਸੋਚਣਾ ਪਊਗਾ ਵੀ ਯਾਰ ਮੈਂ ਉਹ ਬੰਦੇ ਕੋਲ ਜਾਣਾ ਵਾ। ਪਹਿਲਾਂ ਜਦੋਂ ਤੁਸੀਂ ਸੋਚੋਗੇ, ਆਪਣੇ ਦਿਮਾਗ ਨੂੰ ਇੰਡੀਕੇਟਰ ਦਓਗੇ, ਤਾਂ ਹੀ ਤੁਸੀਂ ਉਸ ਬੰਦੇ ਕੋਲ ਪਹੁੰਚ ਸਕੋਗੇ, ਤਾਂ ਹੀ ਤੁਸੀਂ ਉਹ ਕੰਮ ਤੁਸੀਂ ਕਰ ਸਕੋਗੇ, ਕਿਉਂਕਿ ਤੁਸੀਂ ਉਹ ਚੀਜ਼ ਨੂੰ ਸੋਚਿਆ ਵਾ। ਸੋ ਜਿਵੇਂ ਦਾ ਤੁਸੀਂ ਸੋਚੋਗੇ, ਤੁਸੀਂ ਉਵੇਂ ਦਾ ਬਣ ਜਾਓਗੇ। ਸਾਡਾ ਦਿਮਾਗ ਜਿਹੜਾ ਚੁੰਬਕ ਦੀ ਤਰ੍ਹਾਂ ਕੰਮ ਕਰਦਾ ਵਾ। ਜੋ ਤੁਸੀਂ ਇਹ ਤੋਂ ਕਰਾਉਣਾ ਚਾਹੁੰਦੇ ਹੋ, ਤੁਸੀਂ ਉਹੀ ਇਹ ਤੋਂ ਕਰਾ ਸਕਦੇ ਹੋ। ਜੋ ਤੁਸੀਂ ਇਹ ਤੋਂ ਹਾਸਲ ਕਰਨਾ ਚਾਹੁੰਦੇ ਹੋ ਆਪਣੇ ਦਿਮਾਗ ਤੋਂ, ਤੁਸੀਂ ਉਹੀ ਚੀਜ਼ ਨੂੰ ਹਾਸਲ ਕਰ ਸਕਦੇ ਹੋ।
ਕਈ ਬੰਦੇ ਮੈਂ ਦੇਖੇ ਨੇ ਹਨਾ, ਉਹ ਕੀ ਕਰਦੇ ਨੇ, ਉਹ ਕਹਿੰਦੇ ਵੀ ਯਾਰ ਅਸੀਂ ਸੋਚਦੇ ਬਹੁਤ ਆ ਪਰ ਸਾਡੇ ਨਾਲ ਹੁੰਦਾ ਨਹੀਂ ਹੈਗਾ। ਸਾਡਾ ਦਿਮਾਗ ਦੇਖੋ ਕਿਵੇਂ ਕੰਮ ਕਰਦਾ ਵਾ। ਸਾਡੇ ਦਿਮਾਗ ਆ, ਮੰਨ ਕੇ ਚੱਲੋ ਆਹ ਸਾਡਾ ਦਿਮਾਗ ਆ, ਯਾਨੀ ਕਿ ਇਹਨੂੰ ਆਪਾਂ ਚੁੰਬਕ ਕਹਿ ਦਿੰਦੇ ਆ। ਤੁਸੀਂ ਕਿਸੇ ਚੀਜ਼ ਨੂੰ ਸੋਚਿਆ ਵੀ ਯਾਰ ਮੈਂ 2024 ਦੇ ਵਿੱਚ, ਮੰਨ ਕੇ ਚੱਲੋ ਤੁਸੀਂ ਕਰੋੜਪਤੀ ਬਣਨਾ ਚਾਹੁੰਦੇ ਹੋ, ਤੁਸੀਂ 2024 ਦੇ ਵਿੱਚ ਤੁਸੀਂ ਕਰੋੜਪਤੀ ਬਣਨਾ ਚਾਹੁੰਦੇ ਹੋ। ਜੋ ਤੁਸੀਂ ਸੋਚਿਆ ਉਹ ਚੀਜ਼ ਇੱਥੇ ਸੀਗੀ ਹਨਾ, ਆਹ ਤੁਹਾਡਾ ਦਿਮਾਗ ਆ ਗਿਆ, ਆਹ ਤੁਸੀਂ ਚੀਜ਼ ਨੂੰ ਸੋਚਿਆ, ਤੁਸੀਂ ਡੇਲੀ ਸੋਚ ਲਓ ਇਹ ਚੀਜ਼ ਹੌਲੀ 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 ਤੁਹਾਡੇ ਦਿਮਾਗ ਨੇ ਉਹ ਚੀਜ਼ ਨੂੰ ਆਪਣੇ ਵੱਲ ਖਿੱਚਣਾ ਸ਼ੁਰੂ ਕਰਤਾ, ਕਰੋੜ ਰੁਪਏ ਨੂੰ ਆਪਣੇ ਵੱਲ ਖਿੱਚਣਾ ਸ਼ੁਰੂ ਕਰਤਾ। ਜਦੋਂ ਤੁਸੀਂ ਸੋਚੀ ਜਾਓਗੇ ਸੋਚੀ ਜਾਓਗੇ, ਉਹ ਚੀਜ਼ ਹੌਲੀ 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 ਤੁਹਾਡੇ ਦਿਮਾਗ ਦੇ ਕੋਲ ਆਈ ਜਾਏਗੀ, ਆਈ ਜਾਏਗੀ। ਤੁਸੀਂ ਸੋਚਦੇ ਸੋਚਦੇ ਤੁਹਾਨੂੰ 11 ਮਹੀਨੇ ਹੋ ਗਏ, 11 ਮਹੀਨੇ ਹੋ ਗਏ ਤੇ ਜਿਹੜਾ ਕਰੋੜ ਰੁਪਏ ਸੀ ਤੁਹਾਡੇ ਕੋਲ ਆ ਗਿਆ, ਯਾਨੀ ਕਿ ਇਕੱਠਾ ਹੋਣਾ ਸ਼ੁਰੂ ਹੋ ਗਿਆ। ਤੁਸੀਂ ਉਹ ਕਰਨਾ ਸੀ, ਚਾਹੇ ਲਾਟਰੀ ਨਿਕਲਣੀ ਸੀ ਤੁਹਾਡੀ ਜਾਂ ਕੁਛ ਵੀ ਹੋਣਾ ਸੀ, ਯਾਨੀ ਕਿ ਤੁਹਾਨੂੰ ਕਰੋੜ ਰੁਪਏ ਮਿਲਣਾ ਹੀ ਮਿਲਣਾ ਸੀ। ਉਹ ਚੀਜ਼ ਨੂੰ ਤੁਸੀਂ ਇੱਥੇ ਆ ਗਏ, ਤੁਹਾਨੂੰ 11 ਮਹੀਨੇ ਹੋ ਗਏ। ਤੁਸੀਂ ਪਤਾ ਕੀ ਕਰਦੇ ਹੋ? ਤੁਸੀਂ ਸੋਚਦੇ ਹੋ ਵੀ ਯਾਰ ਮੈਂ 11 ਮਹੀਨੇ ਹੋ ਗਏ ਮੈਨੂੰ ਚੀਜ਼ ਨੂੰ ਸੋਚਦੇ ਸੋਚਦੇ, ਮੇਰੇ ਕੋਲ ਇਹ ਚੀਜ਼ ਨਹੀਂ ਆਈ ਹੈਗੀ, ਹਾਸਲ ਨਹੀਂ ਹੋਈ ਹੈਗੀ, ਮੈਨੂੰ ਨਹੀਂ ਲੱਗਦਾ ਹੈਗਾ ਮੈਂ ਕਰੋੜਪਤੀ ਬਣੂੰਗਾ। ਤੁਸੀਂ ਸੋਚਣਾ ਬੰਦ ਕਰ ਦਿੰਦੇ ਹੋ, ਤੁਸੀਂ ਸੋਚਣਾ ਬੰਦ ਕਰ ਦਿੰਦੇ ਹੋ ਤੇ ਜਿਹੜੀ ਚੀਜ਼ ਤੁਸੀਂ ਪਈ ਸੋਚੀ ਸੀ ਕਰੋੜ ਰੁਪਈਆ ਤੁਹਾਡੇ ਲਾਗੇ ਆ ਗਿਆ ਸੀ। ਜਦੋਂ ਹੀ ਤੁਸੀਂ ਸੋਚਣਾ ਬੰਦ ਕੀਤਾ ਤਾਂ ਇਹ ਕਰੋੜ ਰੁਪਈਆ ਪਿੱਛੇ ਜਾਣਾ ਸ਼ੁਰੂ ਹੋ ਗਿਆ। ਕਿਉਂ ਹੋ ਗਿਆ? ਕਿਉਂਕਿ ਇਹ ਤੁਹਾਡਾ ਦਿਮਾਗ ਸੀਗਾ ਜਿਹੜਾ ਚੁੰਬਕ ਸੀ, ਤੁਹਾਡੀ ਸੋਚ ਸੀ ਇਹ। ਤੁਸੀਂ ਇੱਥੋਂ ਆਹ ਚੁੰਬਕ ਚੱਕ ਕੇ ਪਾਸੇ ਰੱਖਤੀ। ਕਿਵੇਂ ਰੱਖਤੀ? ਤੁਸੀਂ ਸੋਚਣਾ ਬੰਦ ਕਰਤਾ, ਤੁਸੀਂ ਸੋਚਿਆ ਹੀ ਨਹੀਂ ਹੈਗਾ। ਤੁਸੀਂ 11 ਮਹੀਨੇ ਤੱਕ ਸੋਚਿਆ, 11 ਮਹੀਨੇ ਤੋਂ ਇਹ ਕਰੋੜ ਰੁਪਈਆ ਇੱਥੋਂ ਲੈ ਕੇ ਇੱਥੇ ਤੱਕ ਆ ਗਿਆ। ਸਿਰਫ ਤੁਹਾਨੂੰ ਕਿੰਨੇ ਦਿਨ ਬਾਅਦ ਮਿਲਣਾ ਸੀ? ਤੁਹਾਨੂੰ 5 ਦਿਨ ਬਾਅਦ ਉਹ ਕਰੋੜ ਰੁਪਈਆ ਤੁਹਾਨੂੰ ਮਿਲ ਜਾਣਾ ਸੀ। ਤੁਸੀਂ ਸਿਰਫ 5 ਦਿਨ ਹੀ ਸੋਚਣਾ ਸੀ ਹੋਰ ਤੇ ਤੁਸੀਂ ਕਰੋੜ ਰੁਪਈਆ ਹਾਸਿਲ ਕਰ ਲੈਣਾ ਸੀ। ਤੁਸੀਂ ਕਿਉਂ ਨਹੀਂ ਕਰ ਸਕੇ? ਕਿਉਂਕਿ ਤੁਸੀਂ 11 ਮਹੀਨੇ ਸੋਚ ਸੋਚ ਕੇ, ਸੋਚ ਸੋਚ ਕੇ ਤੁਸੀਂ ਅੱਕ ਗਏ। ਤੁਸੀਂ ਕਿਹਾ ਵੀ ਨਹੀਂ ਯਾਰ ਇਹ ਸਾਡੇ ਵੱਸ ਦਾ ਨਹੀਂ ਹੈਗਾ, ਝੂਠ ਬੋਲਦੇ ਆ ਵੀ ਸਾਡਾ ਦਿਮਾਗ ਚੁੰਬਕ ਵਾਂਗੂ ਨਹੀਂ ਕੰਮ ਕਰਦਾ ਹੈਗਾ। ਤੁਸੀਂ ਅੱਕ ਜਾਂਦੇ ਹੋ, ਇਰੀਟੇਟ ਹੋਣਾ ਸ਼ੁਰੂ ਹੋ ਜਾਂਦੇ ਹੋ। ਜਦੋਂ ਕਰੋੜ ਰੁਪਈਆ ਤੁਹਾਡੇ ਕੋਲ ਆਉਂਦਾ ਸੀਗਾ ਉਹ ਉੱਥੇ ਆ ਕੇ ਰੁਕ ਗਿਆ, ਕਿਉਂਕਿ ਤੁਸੀਂ ਸੋਚਣਾ ਬੰਦ ਕਰਤਾ। ਜੇ ਤੁਸੀਂ 5 ਦਿਨ ਸੋਚਦੇ ਤਾਂ ਉਹ ਕਰੋੜ ਰੁਪਈਆ ਤੁਹਾਡੇ ਕੋਲ ਆ ਜਾਣਾ ਸੀ। ਹੁਣ ਕਰੋੜ ਰੁਪਈਆ ਇੱਥੇ ਆ, ਇਹ ਤੁਹਾਡਾ ਦਿਮਾਗ ਆ, ਇਹ ਜਾਣੀ ਕਿ ਚੁੰਬਕ ਆ, ਤੁਸੀਂ ਇਹਨੂੰ ਚੱਕ ਕੇ ਇੱਕ ਪਾਸੇ ਰੱਖਤਾ, ਜਿਹੜਾ ਕਰੋੜ ਰੁਪਈਆ ਸੀ ਉਹ ਆਟੋਮੈਟਿਕਲੀ ਪਿੱਛੇ ਚਲੇ ਗਿਆ। ਸਾਡਾ ਦਿਮਾਗ ਇਵੇਂ ਕੰਮ ਕਰਦਾ ਵਾ। ਤੁਸੀਂ ਥੱਕ ਜਾਂਦੇ ਹੋ, ਸੋਚਦੇ ਨਹੀਂ ਹੈਗੇ ਤੁਸੀਂ। ਸੋ ਅਗਰ ਤੁਸੀਂ ਕੋਈ ਚੀਜ਼ ਨੂੰ ਹਾਸਲ ਕਰਨਾ ਚਾਹੁੰਦੇ ਹੋ ਨਾ, ਉਹਨੂੰ ਬਾਰ-ਬਾਰ ਸੋਚੋ। ਆਪਣੇ ਫੋਨ ਦੇ ਉੱਤੇ ਵਾਲਪੇਪਰ ਲਗਾਓ, ਆਪਣੇ ਘਰ ਦੀ ਦੀਵਾਰ ਦੇ ਉੱਤੇ ਜਿੱਥੇ ਤੁਸੀਂ ਸੌਂਦੇ ਹੋ ਉਹਦੇ ਸਾਹਮਣੇ ਇੱਕ ਤੁਸੀਂ ਪ੍ਰਿੰਟ ਆਊਟ ਕਢਵਾ ਕੇ ਲਗਾ ਲਓ। ਜੋ ਵੀ ਤੁਹਾਡੇ ਕੋਲ ਹੈਗਾ ਵਾ ਉਹ 'ਤੇ ਪ੍ਰਿੰਟ ਆਊਟ ਲਗਾ ਲਓ, ਫੋਨ 'ਤੇ ਵਾਲਪੇਪਰ ਲਗਾ ਲਓ, ਦਿਮਾਗ ਦੇ ਵਿੱਚ ਇੰਡੀਕੇਟਰ ਜਗਾਉਂਦੇ ਰਹੋ ਵੀ ਯਾਰ ਮੈਂ ਕਰੋੜ ਰੁਪਈਆ ਕਮਾਉਣਾ, ਵੀ ਯਾਰ ਮੈਂ ਉਸ ਲੈਵਲ ਦਾ ਕੰਮ ਕਰਨਾ, ਮੈਂ ਉੱਥੇ ਪਹੁੰਚਣਾ ਵਾ। ਜਦੋਂ ਤੁਸੀਂ ਇਹ ਚੀਜ਼ਾਂ ਸੋਚੋਗੇ ਨਾ, ਤਾਂ ਜੋ ਵੀ ਤੁਸੀਂ ਸੋਚਿਆ ਆਪਣੇ ਦਿਮਾਗ ਰਾਹੀਂ, ਜੋ ਵੀ ਤੁਸੀਂ ਹਾਸਲ ਕਰਨਾ ਚਾਹੁੰਦੇ ਹੋ ਚੀਜ਼, ਤੁਸੀਂ 101% ਤੁਸੀਂ ਉਹ ਚੀਜ਼ ਨੂੰ ਤੁਸੀਂ ਹਾਸਲ ਕਰ ਲਓਗੇ ਤੇ ਤੁਸੀਂ ਕਾਮਯਾਬ ਹੋ ਜਾਓਗੇ ਆਪਣੀ ਜ਼ਿੰਦਗੀ ਦੇ ਵਿੱਚ। ਇਹ ਮੇਰਾ ਵਾਅਦਾ ਤੁਹਾਡੇ ਨਾਲ। ਤੁਸੀਂ ਇੱਕ ਵਾਰੀ ਸੋਚਣਾ ਤਾਂ ਸ਼ੁਰੂ ਕਰੋ ਨਾ। ਕਹਿੰਦੇ ਇਨਸਾਨ ਜਿਵੇਂ ਦਾ ਸੋਚਦਾ ਨਾ, ਉਹ ਉਵੇਂ ਦਾ ਹੀ ਬਣ ਜਾਂਦਾ ਵਾ।
ਸੋ ਇਸ ਕਰਕੇ ਜੇ ਤੁਸੀਂ ਵਧੀਆ ਸੋਚੋਗੇ, ਜ਼ਿੰਦਗੀ ਦੇ ਵਿੱਚ ਤੁਸੀਂ ਅੱਗੇ ਵੱਧ ਸਕੋਗੇ। ਜੇ ਤੁਸੀਂ ਮਾੜਾ ਸੋਚੋਗੇ, ਤੁਸੀਂ ਜ਼ਿੰਦਗੀ 'ਚ ਕਦੇ ਵੀ ਤੁਸੀਂ ਅੱਗੇ ਨਹੀਂ ਵੱਧ ਸਕਦੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।